10 ਲੱਖ ਰੁਪਏ ਦਾ ਹੈਲਥ ਕਾਰਡ ਬਸ ਹੈਲਥ ਕਾਰਡ ਦੈਟਸ ਇਟ ਕੋਈ ਹੋਰ ਫਾਰਮੈਲਿਟੀ ਨਹੀਂ ਕੋਈ ਫਾਰਮ ਨਹੀਂ ਭਰਨਾ ਕੋਈ ਕੁਝ ਨਹੀਂ ਕਰਨਾ 10 ਲੱਖ ਰੁਪਇਆ ਤਾਂ ਸਿੱਧਾ ਹੀ ਹਰੇਕ ਲਈ ਹੈ ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ ਪਰ ਆਓ ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ ਇਲਾਜ ਕਰਾਓ ਬਾਅਦ ਦੇਖਾਂਗੇ ਪੈਸੇ ਦੇ ਹਿਸਾਬ ਨਾਲ ਬਾਅਦ ਦੇਖਾਂਗੇ ਨਹੀਂ ਤਾਂ ਪੈਸੇ ਦੇ ਕੇ ਇਲਾਜ ਕਰਾਉਨੇ ਆ ਜੀ ਪਹਿਲਾਂ ਪੈਸੇ ਦੇਖੇ ਜਾਂਦੇ ਨੇ ਫੇਰ ਇਲਾਜ ਹੁੰਦਾ ਇਹ ਥੋੜੀ ਚੱਲੂਗਾ ਕਿ ਪਹਿਲਾਂ ਬੰਦੇ ਦੀ ਜੇਬ ਦੇਖੋਗੇ ਤੇ ਜੇਬ ਦੇ ਥੱਲੇ ਤਾਂ ਦਿਲ ਹੁੰਦਾ ਪਹਿਲਾਂ ਜੇਬ ਦੇਖੋਗੇ ਫੇਰ ਉਹਦੇ ਥੱਲੇ ਵਾਲਾ ਪਾਸਾ ਦੇਖੋ ਪਹਿਲਾਂ ਦਿਲ ਦੇਖੋ ਜੇਬ ਬਾਅਦ ਦੇਖ ਲਾਂਗੇ ਯਾਰ ਜੇਬ ਦਾ ਕੰਮ ਸਰਕਾਰ ਦਾ ਹੈ ਜੇਬ ਸਰਕਾਰ ਬਣ ਜੂਗੀ ਤੁਹਾਡੀ ਕੋਈ ਗੱਲ ਨਹੀਂ ਪਰ ਦਿਲ ਤਾਂ ਠੀਕ ਕਰੋ ਪਹਿਲਾਂ ਪਹਿਲਾਂ ਤਾਂ ਨੀਲੇ ਪੀਲੇ ਕਾਰਡਾਂ 'ਚ ਹੀ ਫਸੇ ਰਹੇ ਨਾ ਆਪਾਂ ਅਜੇ ਕਹੀਂ ਕੋਈ ਨੀਲਾ ਪੀਲਾ ਕਾਰਡ ਨਹੀਂ ਸਿੱਧੇ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦਿਖਾਜੂਗਾ ਕੱਲਾ ਵੋਟਰ ਕਾਰਡ ਆਧਾਰ ਕਾਰਡ ਦਿਖਾਜੂਗਾ ਬਸ